ਸਤਿ ਸ਼੍ਰੀ ਅਕਾਲ ਦੋਸਤੋ, ਥੋੜਾ ਨੇੜੇ ਆ। ਅੱਜ ਪੰਜਾਬ ਦੇ ਵਿੱਚ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸੰਤਾਪ ਹੰਢਾਇਆ ਸੀ ਪੰਜਾਬ ਦੇ ਸਾਡੇ ਲੋਕਾਂ ਨੇ, ਕੁਛ ਕੁ ਰਾਹਤ ਅੱਜ ਉਹ ਪਰਿਵਾਰ ਮਹਿਸੂਸ ਕਰਦੇ ਹੋਣੇ ਆ ਜਿਨ੍ਹਾਂ ਦੇ ਨੌਜਵਾਨ ਧੀਆਂ ਪੁੱਤਾਂ ਨੂੰ ਅੱਜ ਜਿਹੜੇ ਕੇਪੀਐਸ ਗਿੱਲ ਦੇ ਮਰਨ ਦੇ ਉੱਤੇ ਜਿਹੜੇ ਪਰਿਵਾਰਾਂ ਨੂੰ ਕੁਛ ਕੁ ਸ਼ਾਂਤੀ ਮਿਲੀ ਹੋਊਗੀ। ਔਰ ਮੈਂ ਅੱਜ ਉਸ ਦੇ ਜਿਹੜਾ ਖੂੰਖਾਰ ਭੇੜੀਆ ਸੀ ਪੰਜਾਬ ਦੇ ਵਿੱਚ, ਉਹਦੇ ਮਰਨ ਦੇ ਉੱਤੇ ਅੱਜ ਆਪਦੇ ਪਰਿਵਾਰ ਸਮੇਤ ਆ ਜਿਹੜਾ ਉਹ ਇੱਕ ਘਿਓ ਦਾ ਦੀਵਾ ਬਾਲ ਕੇ ਅੱਜ ਆਪਣਾ ਰੋਸ ਆ ਜਿਹੜਾ ਉਹ ਪ੍ਰਗਟ ਕਰ ਰਿਹਾ। ਅੱਜ ਖੁਸ਼ੀ ਆ ਜਿਹੜੀ ਉਹ ਕੇਪੀਐਸ ਗਿੱਲ ਦੇ ਮਰਨ ਦੇ ਉੱਤੇ ਆਪਦੇ ਪਰਿਵਾਰ ਸਮੇਤ ਜਿਹੜੀ ਉਹ ਮੈਂ ਪ੍ਰਗਟ ਕਰ ਰਿਹਾ, ਕਿਉਂਕਿ ਇਸ ਭੇੜੀਏ ਨੇ ਸਾਡੇ ਪੰਜਾਬ ਦੇ ਲੱਖਾਂ ਨੌਜਵਾਨਾਂ ਨੂੰ, ਬੇਕਸੂਰ ਨੌਜਵਾਨਾਂ ਨੂੰ ਮੌਤ ਦੀ ਘਾਟ ਉਤਾਰਿਆ ਸੀ। ਔਰ ਅੱਜ ਅਸੀਂ ਓਨੇ ਵੀ ਖੁਸ਼ ਨਹੀਂ ਗੇ ਜਿਹੜੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਸੀ, ਉਹ ਪ੍ਰਮਾਤਮਾ ਨੇ ਉਸ ਨੂੰ ਸਜ਼ਾ ਨਹੀਂ ਦਿੱਤੀ। ਚਲੋ ਦੇਰ ਆਏ ਦਰੁਸਤ ਆਏ ਜੋ ਵੀ ਆ, ਪਰ ਉਸ ਦੀ ਮੌਤ ਦੇ ਉੱਤੇ ਅੱਜ ਘਿਓ, ਦੇਸੀ ਘਿਓ ਦਾ ਦੀਵਾ ਬਾਲ ਕੇ ਮੈਂ ਆਪਦੇ ਪਰਿਵਾਰ ਸਮੇਤ ਉਹ ਖੁਸ਼ੀ ਦਾ ਪ੍ਰਗਟਾਵਾ ਕਰ ਰਿਹਾ ਕਿ ਕੁਛ ਕੁ ਰਾਹਤ ਆ ਜਿਹੜੀ ਉਹ ਉਹਨਾਂ ਪਰਿਵਾਰਾਂ ਨੂੰ, ਉਹਨਾਂ ਨੌਜਵਾਨਾਂ ਦੇ ਜਿਹੜਿਆਂ ਦੇ ਇਸ ਕੇਪੀਐਸ ਗਿੱਲ ਵੱਲੋਂ ਕਤਲੇਆਮ ਕੀਤੇ ਗਏ ਸੀ, ਨਜਾਇਜ਼ ਕਤਲ ਕੀਤੇ ਗਏ ਸੀ ਜਿਹੜੇ ਨੌਜਵਾਨ, ਉਹਨਾਂ ਦੀ ਆਤਮਾ ਨੂੰ ਕੁਛ ਨਾ ਕੁਛ ਖੁਸ਼ੀ ਮਿਲੂਗੀ। ਔਰ ਮੈਂ ਆਪਦੇ ਪਰਿਵਾਰ ਸਮੇਤ ਅੱਜ ਦੇਸੀ ਘਿਓ ਦਾ ਦੀਵਾ ਬਾਲ ਕੇ ਅੱਜ ਉਸ ਖੁਸ਼ੀ ਦਾ ਪ੍ਰਗਟਾਵਾ ਕਰ ਰਿਹਾ। ਔਰ ਅੱਗੇ ਅਰਦਾਸ ਕਰਦਾ ਕਿ ਸਾਡੇ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੇ ਚੁਰਾਸੀ ਦੇ ਸਿੱਖ ਕਤਲੇਆਮ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਦੇ ਵਿੱਚ ਕਤਲੇ ਜਿਹੜੇ ਉਹ ਕਤਲ ਹੋਏ, ਜਿਨ੍ਹਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਜਿਨ੍ਹਾਂ ਦੇ ਘਰ ਪਰਿਵਾਰ ਬਰਬਾਦ ਹੋਏ, ਉਹਨਾਂ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ, ਇਸ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਮੈਂ। ਔਰ ਪਰਿਵਾਰ ਸਮੇਤ ਅੱਜ ਮੈਂ ਕੇਪੀਐਸ ਗਿੱਲ ਦੀ ਮੌਤ ਦੇ ਉੱਤੇ ਖੁਸ਼ੀ ਦਾ ਪ੍ਰਗਟਾਵਾ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ। ਬਸ ਫਿਨਿਸ਼ ਕਰ।